ਲੈ। ਲੈ ਵੀ ਉਹਦੇ ਵਿੱਚ ਘੋਂਸਲਾ। ਆਹ ਬੈਠੇ ਆ ਦੋਨੇ ਬੱਚੇ, ਹੁਣ ਇਹਨਾਂ ਨੂੰ ਘੋਂਸਲੇ ਵਿੱਚ ਰੱਖਣਾ ਇਹਨਾਂ ਦੇ। ਬਸ ਅਸੀਂ ਏਦਾਂ ਕੈਮਰੇ ਤੇ ਨਾ ਹੱਥ ਰੱਖੀ। ਹੈਂ?
ਆਹ ਦੇਖੋ ਬਈ, ਚਿੜੀ ਦੇ ਬੱਚੇ ਥੱਲੇ ਡਿੱਗ ਗਏ ਨੇ। ਹੁਣ ਅਸੀਂ ਇਹਨੂੰ ਆਵਦੇ ਦਰਖਤ ਤੇ ਚੜ੍ਹਾਉਣਾ ਏ। ਦੇਖੋ। ਅੱਛਾ। ਪਾਪਾ ਚੜ੍ਹਾਉਣ ਡਿਆ, ਦੇਖੋ। ਹੁਣ ਇਹ ਪਾਪਾ ਛੇਤੀ ਕਰ, ਪਾਪਾ ਆਈ ਜਾਂਦਾ ਕੈਮਰੇ ਤੇ। ਕੈਮਰੇ ਤੇ ਆਉਣ ਦੋ।
ਤੇ ਆ ਜਾ ਫਿਰ।
ਆਈ ਤਾਂ ਜਾਂਦਾ।
ਯਾਰ ਇਹਨਾਂ ਦੇ।
ਆਹ ਦੇਖੋ ਜੀ, ਇਹਨਾਂ ਨੂੰ ਲਿਫਾਫੇ ਪਾਈ ਜਾਂਦੇ ਹਨ ਪਾਪਾ।
ਉਹ ਮਾਂ ਆ ਗਈ ਉਹਦੀ।
ਉਹਦੀ ਮਾਂ ਆ ਗਈ, ਦੇਖੋ ਉਹਦੀ ਮਾਂ ਆ ਗਈ ਤੇ ਉਹਨੂੰ ਲੱਭਦੀ ਪਈ ਆ। ਤੇ ਆਹ ਦੇਖੋ ਜਵਾਕ ਅਸੀਂ ਇਹਦੇ ਚ ਪਾਈ ਜਾਂਦੇ ਆ। ਹਾਂਜੀ, ਦੇਖੋ ਜੀ।
ਕੱਪੜਾ ਛੱਡਦਾ ਨਹੀਂ ਨਾ ਇਹ।
ਉਹ ਤੇਰੀ ਦੀ ਸਲਾ ਮਾਂ।
ਉਹ ਨਹੀਂ ਕੁਛ ਕਹਿੰਦੀ ਤੈਨੂੰ।
ਮੈਨੂੰ ਤਾਂ ਡਰ ਲੱਗਦਾ, ਕੋਲ ਈ ਬਹਿ ਗਈ ਆ ਕੇ।
ਦੋਨੇ ਲਿਫਾਫੇ ਚ ਪਾ ਕੇ ਨਾ ਇੱਥੇ ਅੰਦਰ, ਹਾਂ।
ਛੱਡ ਆਉਣੇ ਆ।
ਆਹ ਦੇਖੋ।
ਭੱਜਦਾ ਕਿੱਥੇ ਭੱਜਦਾ?
ਆਹ ਦੇਖੋ।
ਅਸੀਂ ਭੱਜਣ ਨਹੀਂ ਦਿੰਦੇ।
ਹਾਏ ਹਾਏ। ਆਹ ਦੇਖੋ।
ਲੈ, ਹੁਣ ਇਹਦੇ ਘੋਂਸਲੇ 'ਚ ਮੈਂ ਪਾ ਦਿੰਦਾ।
ਆ ਲੈ।
ਦੀਦੀ, ਹੁਣ ਮੈਨੂੰ ਸ਼ੂਟਿੰਗ ਕਰਨ ਦੇ, ਸੌਰੀ,
ਮੈਨੂੰ ਸ਼ੂਟਿੰਗ ਕਰਨ ਦੇ 2 ਮਿੰਟ। ਅਪੀ ਆ ਦੇ ਲਾ ਕੀ ਕਰੀ ਜਾਂਦਾ।
ਬਾਬੂ।
ਅੰਦਰ ਜਾਈ ਜਾਂਦਾ। ਬਾਬੂ, ਉਹਦੇ ਪਾਪਾ ਅੰਦਰ ਜਾਈ ਜਾਂਦਾ। ਇੱਧਰ ਦੇਖ ਕੈਮਰੇ 'ਚ। ਕੈਮਰੇ 'ਚ ਆ ਜਾ, ਆ ਜਾ। ਆ ਦੇਖ, ਪਾਪਾ ਗਿਆ ਅੰਦਰ। ਓਏ, ਪਾਪਾ ਗਿਆ ਅੰਦਰ।
ਓਏ ਯਾਰ, ਸਸਤਾ।
ਆ ਦੇਖੋ ਜੀ, ਮੇਰਾ ਪਾਪਾ ਗਿਆ ਅੰਦਰ ਤੇ ਹੁਣ ਅਸੀਂ ਇਹਨਾਂ ਨੂੰ ਛੱਡ ਕੇ ਆਏ। ਦੇਖੋ, ਦੇਖੋ ਜੀ, ਉਹ ਦੇਖੋ ਉਹਦਾ ਘੋਂਸਲਾ ਤੇ ਪਾਪਾ ਜੀ ਕਰਦੇ ਹਨ। ਓ ਬਾਊ, ਨਾ ਦੇਖ, ਤੂੰ ਡਿੱਗ ਜਾਏਗਾ। ਆਹ ਦੇਖੋ ਜੀ, ਆਹ ਦੇਖੋ ਜੀ। ਆਹ ਵੀਡੀਓ ਬਣਾਉਣਾ। ਆਹ ਦੇਖੋ ਜੀ, ਉਹ ਪਾਪਾ, ਉਹ ਭਾਜੀ ਉਹਨੂੰ ਛੱਡ ਆਏ। ਇੱਧਰ ਜਾਂਦੇ ਆ। ਆਹ ਦੇਖੋ ਜੀ।
ਹੋਰ ਕਿਵੇਂ ਬਾਈ?
ਤੇ ਆ ਪਾਪਾ, ਉਹ ਦੇਖੋ ਤੁਹਾਨੂੰ ਜਿਵੇਂ ਦਿਨ ਆਈ ਹੋਣ ਡਿਆ। ਉਹ ਦੇਖੋ ਪਾਪਾ ਜੀ ਉਹਨੂੰ। ਬਸ 2 ਮਿੰਟ, ਕੈਮਰਾ ਪਰੇ, ਮੇਰਾ ਹੱਥ ਦਰਦ ਕਰਨ ਲੱਗ ਗਿਆ ਸੀ। ਹਾਏ ਹਾਏ, ਹੱਥ ਨਾ ਵਿੱਚ ਲਿਆ ਬਈ, ਪੁੱਠੀ ਬਣਦੀ ਪਈ ਆ।
ਸੌਰੀ।
ਆ ਪਿਆ ਦੇ ਲਾ ਕਿੱਦਾਂ ਕੈਮਰਾ ਕਰੀ ਜਾਂਦਾ। ਸਹੀ ਵੀਡੀਓ ਬਣਾ, ਹਲਾ ਨਾ।
ਪਾਪਾ ਜੀ ਸਾਡੇ ਆਈ ਜਾਂਦੇ ਆ ਥੱਲੇ।
ਇੱਧਰ ਨੂੰ ਕਰ। ਹਾਂ, ਹੁਣ ਸਹੀ ਹੈ ਨਾ?
ਮਸਾਂ ਹੀ ਘੋਂਸਲਾ ਜਿਹਾ ਲੱਭਿਆ ਵਾ।
ਪਾਪਾ ਜੀ ਕਿੱਥੇ ਸੀ ਵੈਸੇ?
ਵਾਹਵਾ ਸੀਗਾ ਤਾਂ।
ਅੱਛਾ।
ਚੱਲ ਵੀਡੀਓ ਬੰਦ ਕਰ ਦੇ।
ਨਹੀਂ, ਇੱਥੇ ਤੱਕ ਥੋੜੀ ਜਿਹੀ ਜ਼ਿਆਦਾ ਮਿੰਟ ਦੀ ਬਣਾਉਣੀ ਆ।
ਬੰਦ ਕਰ ਦੇ ਵੀਡੀਓ। ਅਬ ਇਹ ਵੀਡੀਓ ਨਹੀਂ ਬੰਦ ਕਰਦਾ ਪਿਆ।